Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਡੇਟ ਸਾਹਿਬ, ਡੇਟ ਸਾਹਿਬ ਆਇਓ ਮੈਮ।
Sir, photos please.
ਬਸ ਇਹਨਾਂ ਨਹੀਂ ਇੱਧਰ ਫੜੀ ਇੱਧਰ ਮਾਸਟਰ ਜੀ, ਮਾਸਟਰ ਪਹਿਲਾਂ ਤਾਂ ਹੀ ਫੋਟੋ। ਦੋ ਮਿੰਟ ਲੈ ਲੈ ਬੂਟੇ ਫੜੋ। ਪਿੱਛੇ ਹੋ ਕੇ ਖੜੋ, ਪਿੱਛੇ ਪਿੱਛੇ ਖੜੋ, ਲਾਈਨ ਖੜੋ, ਲਾਈਨ 'ਚ ਖੜੇ ਖੜੋ, ਖੁੱਲੇ ਹੋ ਜਾ, ਖੁੱਲੇ ਹੋ ਜਾ। ਚੱਕੇ ਬੂਟੇ ਬੱਲੀ ਉਰਿਆ ਓਏ, ਬੱਲੀ ਉਰਿਆ। ਇੱਕ ਇੱਕ ਬੱਚੇ ਨੂੰ ਦੇ ਫੜ ਬਈ, ਤੁਸੀਂ ਦੋ ਜਣੇ ਫੜ ਲਓ, ਛੋਟੇ ਬੱਚੇ ਆ। ਪਿੱਛੇ ਪਿੱਛੇ ਚੱਕ ਲਿਆ ਬੂਟੇ, ਚੱਕ ਲਿਆ, ਚੱਕ ਲਿਆ, ਲਿਆਓ ਲਿਆਓ।
ਉਹ ਖੜੇ ਆ ਵੀਰ ਜੀ, ਜੰਗਲਾਤ ਵਾਲੇ ਭਾਈ ਸਾਹਿਬ ਖੜੇ ਆ। ਅਸੀਂ ਵੀ ਲਾਉਂਦੇ ਆ, ਤੁਹਾਡਾ ਟੋਆ ਫੁੱਟ ਵੀ ਡੂੰਘਾ ਨਹੀਂ, ਦੋ ਫੁੱਟ ਡੂੰਘਾ ਹੋਣਾ ਚਾਹੀਦਾ ਹੈ, ਪੋਲਾ ਹੋਣਾ ਚਾਹੀਦਾ ਹੈ। ਇਹਦਾ ਸਰਵਾਈਵ ਕਿਹਦਾ ਕਰੇ? ਥੱਲੇ ਉਹ ਚੜੇ ਨਹੀਂ ਜਾਣਗੇ, ਥੱਲੇ ਉੱਤੇ ਮਿੱਟੀ ਕੀ।
ਚੱਕਦੇ ਬੂਟੇ ਹੋਰ।
ਇਹ ਐਕਟੀਵਿਟੀ ਬਾਰੇ ਕੀ ਕਹਿਣਾ ਚਾਹੋਗੇ?
ਨਾਲ ਹੋ ਜਾਓ ਨਾਲ ਤੁਸੀਂ ਵੀ।
ਇਹ ਅੱਜ ਇੱਥੇ ਬੜਵਾ ਸਕੂਲ 'ਚ ਮੇਰੇ ਨਾਲ ਡੀਓ ਸੈਕੰਡਰੀ ਤੇ ਪ੍ਰਾਇਮਰੀ ਮੈਡਮ ਹੈਗੇ ਨੇ ਤੇ ਨਾਲ ਗੋ ਗ੍ਰੀਨ ਇੰਟਰਨੈਸ਼ਨਲ ਸੁਸਾਇਟੀ ਦੇ ਆਰਗੇਨਾਈਜੇਸ਼ਨ ਦੇ ਮੈਂਬਰਸ ਹੈਗੇ ਨੇ, ਨਾਲ ਸਰਪੰਚ ਐਂਡ ਪੰਚਾਇਤ ਮੈਂਬਰ ਹੈਗੇ ਨੇ ਇੱਥੇ ਦੇ।
ਟੀਚਰ ਦਾ ਨਾਲ।
ਇਹ ਸਾਰੇ ਇੱਥੇ ਰਲ ਕੇ ਇਹਨਾਂ ਨੇ ਬੱਚਿਆਂ ਨਾਲ ਮਿਲ ਕੇ ਪੌਦਾ ਰੋਪਣ ਦੀ ਇਹਨਾਂ ਨੇ ਐਕਟੀਵਿਟੀ ਆਰਗੇਨਾਈਜ਼ ਕੀਤੀ ਹੈ ਤੇ ਤੁਸੀਂ ਸਾਰੇ ਦੇਖ ਹੀ ਰਹੇ ਹੋ, ਇੱਥੇ ਇਹਨਾਂ ਨੇ ਬਹੁਤ ਉਤਸ਼ਾਹ ਨਾਲ ਹੈਗਾ ਬੱਚਿਆਂ ਨੇ ਕਿ ਉਹਨਾਂ ਨੂੰ ਇਹੀ ਮੈਸੇਜ ਦਿੱਤਾ ਜਾਂਦਾ ਹੈ ਕਿ ਤੁਸੀਂ ਪਾਣੀ ਪੌਦਿਆਂ ਨੂੰ ਦੇਣਾ ਹੈ, ਕੋਈ ਵੀ ਪੌਦਾ ਹੋਵੇ, ਇਹ ਨਹੀਂ ਕਿ ਤੁਸੀਂ ਜਿਹੜਾ ਲਾਇਆ ਹੈ ਜਾਂ ਤੁਸੀਂ ਜਿਹਨੂੰ ਦੇਖਿਆ ਹੈ, ਕੋਈ ਵੀ ਪੌਦਾ ਹੋਵੇ, ਤੁਸੀਂ ਉਹਨਾਂ ਨੂੰ ਪਾਣੀ ਦੇਣਾ ਹੈ ਤੇ ਉਹਨਾਂ ਨੂੰ ਪੇੜ ਬਣਨ ਦੇ ਸਹਾਇਤਾ ਕਰਨੀ ਹੈ।
ਜ਼ਿਲ੍ਹਾ ਸਿੱਖਿਆ ਅਧਿਕਾਰੀ ਮੈਡਮ ਰਵਿੰਦਰ ਕੌਰ ਜੀ।
ਹਾਂਜੀ ਸਰ, ਇੱਥੇ ਅੱਜ ਸਰਕਾਰੀ ਪ੍ਰਾਇਮਰੀ ਸਕੂਲ ਬੜਵਾ ਵਿਖੇ ਐਸਡੀਐਮ ਮੈਡਮ ਮੌਜੂਦ ਹਨ, ਗੋ ਗ੍ਰੀਨ ਇੰਟਰਨੈਸ਼ਨਲ ਸੁਸਾਇਟੀ ਦੇ ਸ਼੍ਰੀ ਅਸ਼ਵਨੀ ਜੋਸ਼ੀ ਜੀ, ਪਿੰਡ ਦੇ ਸਰਪੰਚ ਸਾਹਿਬ ਤੇ ਹੋਰ ਅਧਿਕਾਰੀਆਂ ਦੇ ਨਾਲ, ਬੱਚਿਆਂ ਦੀ ਮਦਦ ਨਾਲ, ਮਨਰੇਗਾ ਦੀ ਲੇਡੀਜ਼ ਦੀ ਮਦਦ ਦੇ ਨਾਲ ਇੱਥੇ ਜਿਹੜਾ ਇਹ ਪਲਾਂਟੇਸ਼ਨ ਦਾ ਕੰਮ ਹੋਇਆ, ਬਹੁਤ ਹੀ ਐਪਰੀਸ਼ੀਏਬਲ ਹੈ। ਤੇ ਬੱਚਿਆਂ ਨੂੰ ਇੱਥੇ ਇਹੀ ਸੰਦੇਸ਼ ਦਿੱਤਾ ਹੈ, ਇਹਨਾਂ ਨੇ ਆਪਣੇ ਹੱਥੀਂ ਬੱਚਿਆਂ ਨੇ ਪੌਦੇ ਲਗਾਏ ਆ ਕਿ ਬੱਚਿਆਂ ਨੇ ਪੌਦੇ ਲਗਾਣੇ ਹੀ ਨਹੀਂ, ਉਹਨਾਂ ਨੂੰ ਪਾਲਣਾ ਵੀ ਹੈ ਤੇ ਉਹਨਾਂ ਨੂੰ ਇੱਕ ਦਰਖਤ ਬਣਾਉਣ ਤੱਕ ਲੈ ਕੇ ਜਾਣਾ। ਸੋ ਇਹ ਬਹੁਤ ਵਧੀਆ ਉਪਰਾਲਾ ਪਿੰਡ ਵਾਸੀਆਂ ਦਾ ਤੇ ਗੋ ਗ੍ਰੀਨ ਇੰਸਟੀਚਿਊਟ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਐਨਜੀਓ ਅਸ਼ਵਨੀ ਜੋਸ਼ੀ ਜੀ ਮੈਸੇਜ ਦੇਣਗੇ ਜੀ ਆਪਣਾ।
ਪੰਦਰਵਾਂ ਅੰਤਰਰਾਸ਼ਟਰੀ ਮੇਰਾ ਰੁੱਖ ਦਿਵਸ, fifteenth International My Tree Day, ਜਿਹੜਾ ਕਿ ਸਾਲ ਦੋ ਹਜ਼ਾਰ ਦਸ ਤੋਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੋਂ ਸ਼ੁਰੂ ਹੋਇਆ ਸੀ ਔਰ ਅੱਜ ਦੁਨੀਆ ਦੇ ਕਈ ਕੋਨਿਆਂ ਵਿੱਚ ਪਹੁੰਚ ਗਿਆ ਹੈ, ਜੋ ਕਿ ਜੁਲਾਈ ਦੇ ਆਖਰੀ ਐਤਵਾਰ ਨੂੰ ਮਨਾਇਆ ਜਾਂਦਾ ਹੈ। ਉਸ ਦੇ ਪ੍ਰਚਾਰ ਦੇ ਲਈ ਐਡਵਾਂਸ ਵਿੱਚ ਪੌਦੇ ਲਾਏ ਜਾ ਰਹੇ ਨੇ ਤਾਂ ਕਿ ਹਰ ਵਿਅਕਤੀ ਨੂੰ ਇਹ ਮੈਸੇਜ ਦਿੱਤਾ ਜਾ ਸਕੇ ਕਿ ਉਹਦਾ ਆਪਣਾ ਰੁੱਖ ਹੋਣਾ ਚਾਹੀਦਾ, ਤਾਂ ਉਹ ਆਪਣਾ ਰੁੱਖ ਦਿਵਸ ਮਨਾਵੇ। ਤੋ ਇਸ ਸੋਚ ਦੇ ਨਾਲ ਇਹ ਪੰਜਾਬ ਤੋਂ, ਸਾਡੇ ਜ਼ਿਲ੍ਹੇ ਤੋਂ ਸ਼ੁਰੂ ਹੋਇਆ ਸੀ ਤੇ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ ਕਿ ਇੱਥੇ ਦੇ ਸਮਾਜ ਸੇਵੀਆਂ ਨੇ ਇਹਨੂੰ ਦੁਨੀਆ ਤੱਕ ਪਹੁੰਚਾ ਦਿੱਤਾ ਹੈ। ਔਰ ਅੱਜ ਸਾਡੇ ਐਸਡੀਐਮ ਸਾਹਿਬ ਅੰਕਸ਼ ਅਕਸ਼ਿਤਾ ਗੁਪਤਾ ਜੀ, ਉਹ ਬਤੌਰ ਮੁੱਖ ਮਹਿਮਾਨ ਪੌਦਾ ਰੋਪਣ ਕਰਨ ਆਏ ਨੇ ਤੇ ਅੱਜ ਇਹਨਾਂ ਦੇ ਕਰ ਕਮਲਾਂ ਦੇ ਨਾਲ ਜੋ ਪੌਦਾ ਰੋਪਣ ਸ਼ੁਰੂ ਹੋਇਆ, ਅੱਜ ਦੋ ਸੌ ਇਕਵੰਜਾ ਪੌਦੇ ਲਾਏ ਜਾਣੇ ਨੇ, ਜੋ ਕਿ ਖੱਡੇ ਕੱਢ ਦਿੱਤੇ ਗਏ ਨੇ ਔਰ ਸਰਪੰਚ ਸਾਹਿਬ ਸਾਡੇ ਨਾਲ ਖੜੇ ਨੇ ਤੇ ਅਗਲੇ ਜਿਹੜੇ ਢਾਈ ਸੌ ਪੌਦਾ ਹੋਰ ਲਗਾ ਕੇ ਪੰਜ ਸੌ ਪੌਦਾ ਇਹ ਦੋ ਚਾਰ ਦਿਨਾਂ ਦੇ ਵਿੱਚ ਪੂਰਾ ਕੀਤਾ ਜਾਣਾ ਹੈ।
ਅਕਸ਼ਿਤਾ ਗੁਪਤਾ ਜੀ। ਪਿੰਡ ਦੇ ਸਰਪੰਚ ਸਾਹਿਬ ਕੀ ਮੈਸੇਜ ਦੇਣਾ ਚਾਹਣਗੇ ਜੀ?
ਹਾਂਜੀ ਸਰ, ਸਰ ਡੀ ਸਾਹਿਬ ਨੇ ਅੱਜ ਆਉਣਾ ਸੀਗਾ ਤੇ ਉਹਨਾਂ ਨੂੰ ਜ਼ਰੂਰੀ ਕੰਮ ਪੈ ਗਿਆ, ਇਸ ਕਰਕੇ ਐਸਡੀਐਮ ਮੈਡਮ ਦੀ ਡਿਊਟੀ ਲਗਾਈ ਗਈ ਆ, ਜੋ ਵਾਤਾਵਰਨ ਨੂੰ ਬਚਾਉਣ ਲਈ ਤੇ ਜੋ ਬਾਰਿਸ਼ ਨਹੀਂ ਹੋ ਰਹੀ, ਬਿਮਾਰੀਆਂ ਲੱਗ ਰਹੀਆਂ, ਇਸ ਕਰਕੇ ਬੱਚਿਆਂ ਦੀ ਮੈਡਮ ਐਸਡੀਐਮ ਮੈਡਮ ਇੱਥੇ ਪਹੁੰਚ ਕੇ ਬੱਚਿਆਂ ਦੇ, ਪ੍ਰਾਇਮਰੀ ਸਕੂਲ ਦੇ ਬੱਚਿਆਂ ਦੇ ਨਾਲ ਰਲ ਕੇ ਤੇ ਬੂਟੇ ਲਗਾਏ ਗਏ ਆ। ਤੇ ਇਹ ਬੂਟਿਆਂ ਨੂੰ ਪਾਲਣ ਲਈ ਸਾਡੇ ਪ੍ਰਾਇਮਰੀ ਸਕੂਲ ਦੇ ਬੱਚੇ, ਮਿਡਲ ਸਕੂਲ ਦੇ ਬੱਚੇ ਰਲ ਕੇ ਇਹਨਾਂ ਨੂੰ ਪਾਣੀ ਪਾ ਕੇ ਵੱਡੇ ਪੇੜ ਬਣਾਉਣਗੇ। ਇੰਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨਵਾਦ ਜੀ ਸਮੁੱਚੇ ਪ੍ਰਸ਼ਾਸਨ ਤੇ ਸਮੁੱਚੇ ਐਨਜੀਓ ਦਾ।
ਦੌੜ ਨਾਲ ਜੁੜਿਆ, ਉਹਨੂੰ ਪਰਵਾਹ ਹੀ ਕੋਈ ਨਹੀਂ, ਉਹਨੂੰ ਭਾਵੇਂ ਦੋ ਘੰਟੇ ਘਰ ਤੋਂ ਚਾਰ ਘੰਟੇ। ਤੋ ਇਸ ਲਈ ਆਪ ਸਭ ਨੂੰ ਬੇਨਤੀ ਹੈ ਕਿ ਕੋਈ ਵੀ ਨਾਬਾਲਗ ਅਗਰ ਬੱਚਾ ਵਹੀਕਲ ਚਲਾਉਂਦਾ ਹੈ ਤਾਂ ਜੋ ਮੋਟਰ ਵਹੀਕਲ ਐਕਟ ਦੇ ਤਹਿਤ ਹੈ, ਉਹਦੇ ਖਿਲਾਫ ਕਾਰਵਾਈ ਹੋਣੀ ਹੈ। ਇਸ ਨੂੰ ਬੇਨਤੀ ਸਮਝ ਲਓ, ਹਦਾਇਤ ਸਮਝ ਲਓ, ਜਾਣਕਾਰੀ ਜੋ ਤੁਸੀਂ ਸਮਝਣਾ ਸਮਝ ਲਓ, ਉਹਦੇ ਖਿਲਾਫ ਕਾਰਵਾਈ ਅਮਲ ਦੇ ਵਿੱਚ ਹੋਣੀ ਹੈ। ਇਹ ਸਾਡੇ ਹੱਥ 'ਚ। ਪੈਦਲ ਚੱਲੋ, ਸਾਈਕਲ ਤੇ ਚੱਲੋ, ਬੈਸਟ। ਕੀ ਖਿਆਲ ਹੈ ਇਹਦੇ ਬਾਰੇ? ਹਾਂਜੀ ਸਾਹਿਬ ਜੀ, ਕੀ ਖਿਆਲ ਹੈ? ਅੱਛਾ ਖਿਆਲ ਹੈ ਕਿ ਮਾੜਾ? ਅੱਛਾ ਖਿਆਲ ਹੈ ਕਿ ਸਾਈਕਲ ਚਲਾਉਣ ਦੇ ਫਾਇਦੇ ਕਿ ਨੁਕਸਾਨ ਹੈ? ਫਾਇਦੇ। ਬੈਠੋ ਜੇ ਚਲਾਵਾਂਗੇ। ਔਰ ਤੁਸੀਂ ਵੀ ਇਸ ਗੱਲ ਨੂੰ ਸ਼ੋਰ ਕਰਨਾ, ਤੁਸੀਂ ਸਾਰਿਆਂ ਨੇ, ਮੈਂ ਆਪ ਜੀ ਨੂੰ ਇੱਕ ਵਾਰ ਦੱਸ ਦਿੰਦਾ ਕਿ ਡਿਸਪਲਿਨ, ਅਨੁਸ਼ਾਸਨ, ਕਿਸੇ ਵੀ ਕਲਾਸ ਦਾ, ਕਿਸੇ ਵੀ ਬੰਦੇ ਦਾ ਜਿਹੜਾ ਇੱਕ ਜ਼ਿੰਦਗੀ ਦੀ ਸ਼ੁਰੂਆਤ ਹੈ, ਉਹਦੀ ਕਾਮਯਾਬੀ ਦਾ ਰਸਤਾ ਡਿਸਪਲਿਨ ਤੋਂ ਸ਼ੁਰੂ ਹੁੰਦਾ ਔਰ ਡਿਸਪਲਿਨ ਤੇ ਖਤਮ ਹੁੰਦਾ। ਤੁਸੀਂ ਸਟੱਡੀ 'ਚ ਡਿਸਪਲਿਨ ਹੋ, ਕਾਮਯਾਬ। ਤੁਸੀਂ ਸਪੋਰਟਸ 'ਚ ਡਿਸਪਲਿਨ ਹੋ, ਕਾਮਯਾਬ। ਤੁਸੀਂ ਨਿੱਜੀ ਜ਼ਿੰਦਗੀ 'ਚ ਡਿਸਪਲਿਨ ਹੋ, ਕਾਮਯਾਬ। ਸਾਡਾ ਉੱਠਣ ਬੈਠਣ ਦਾ ਤਰੀਕਾ, ਸਾਡਾ ਗੱਲਬਾਤ ਕਰਨ ਦਾ ਤਰੀਕਾ, ਸਾਡਾ ਦੁਨੀਆ 'ਚ ਵਿਚਰਨ ਦਾ ਤਰੀਕਾ ਇਹੋ ਜਿਹਾ ਹੋਣਾ ਚਾਹੀਦਾ ਕਿ ਲੋਕ ਸਾਡੀ ਸਿਫਤ ਕਰਨ। ਅਸੀਂ ਕਿਸੇ ਨੂੰ ਤੂੰ ਕਹਿ ਕੇ ਬੋਲਦੇ ਆ, ਗਾਲੀ ਗਲੋਚ ਕਰਦੇ ਆ, ਬੈਡ ਹੈਬਿਟਸ। ਅਸੀਂ ਕਿਸੇ ਨੂੰ ਰਿਸਪੈਕਟ ਦਿੰਦੇ ਆ, ਅਸੀਂ ਕਿਸੇ ਨੂੰ ਰਿਸਪੈਕਟ ਦਿੰਦੇ ਆ ਇੱਕ ਅੱਛੇ ਇਨਸਾਨ ਦਾ। ਜਦੋਂ ਇਨਸਾਨ ਦੁਨੀਆ 'ਚ ਬਾਹਰ ਆ ਕੇ ਵਿਚਰਦਾ, ਉਹਦਾ ਪਤਾ ਲੱਗਦਾ ਕਿ ਉਹਨੂੰ ਘਰ 'ਚ ਕੀ ਸੰਸਕਾਰ ਦਿੱਤੇ ਗਏ। ਜਦੋਂ ਬਾਹਰ ਦੁਨੀਆ 'ਚ ਆ ਕੇ ਸਾਡੇ ਕਲਾਸ ਟੀਚਰ ਕਲਾਸ ਵਿੱਚ ਨਹੀਂ ਹੈ, ਜੇ ਹੈਗੇ ਫਿਰ ਤਾਂ ਅਸੀਂ ਚੁੱਪ ਬੈਠੇ ਹਾਂ। ਜੇ ਸਾਡੇ ਕਲਾਸ ਟੀਚਰ ਕਲਾਸ ਵਿੱਚ ਨਹੀਂ ਹੈ ਤਾਂ ਸਾਡਾ ਦੁੱਗਣਾ ਫਰਜ਼ ਬਣਦਾ ਕਿ ਅਸੀਂ ਚੁੱਪਚਾਪ ਹੋਣਾ ਸਾਡੀ, ਪਰ ਆਪਾਂ ਨਹੀਂ ਕਰਦੇ। ਠੀਕ ਹੈ। ਹੁਣ ਸਾਡਾ ਜ਼ਿੰਦਗੀ 'ਚ ਵਿਚਰਨ ਦਾ ਕਾਰਨ ਹੈ ਕਿ ਸਮੇਂ ਦੀ ਕਦਰ ਨਹੀਂ ਕਰਦੇ। ਇੱਕ ਕਲਾਸ ਪੱਚੀ ਤੀਹ ਬੱਚੇ ਹੁੰਦੇ ਆ, ਹੁੰਦੇ ਆ ਜੀ, ਹੁੰਦੇ ਪੱਚੀ ਤੀਹ ਬੱਚੇ, ਉਹਦੇ ਚੋਂ ਇੱਕ ਪਾਸ ਕਰਦਾ, ਬਾਕੀ ਚੋਂ ਨਹੀਂ ਉਨੱਤੀ ਪਾਸ ਕਰਦੇ। ਕੀ ਕਾਰਨ ਹੈ? ਸਿੰਘ ਸਾਹਿਬ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।